ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਫਿਲਮੀ ਅਦਾਕਾਰਾ ਅਤੇ ਨਵੀਂ ਬਣੀ ਸਾਂਸਦ ਹਿਮਾਚਲ ਹਲਕਾ ਮੰਡੀ ਤੋਂ Kangana Ranaut ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਛਾਈ ਰਹਿੰਦੀ ਹੈ ਆਪਣੇ ਬੇਤੁਕੇ ਬਿਆਨਾਂ ਕਰਕੇ। ਇੱਕ ਪਾਸੇ ਅੱਜ ਬੜਾ ਵੱਡਾ ਗਹਿਰਾ ਸਦਮਾ ਲੱਗਾ ਹੈ ਨਵੀਂ ਬਣੀ ਸਾਂਸਦ ਅਤੇ ਫਿਲਮੀ ਅਦਾਕਾਰਾ Kangana Ranaut ਨੂੰ। Kangana Ranaut ਦੇ ਜੇਕਰ ਸਿਆਸੀ ਕੈਰੀਅਰ ਦੀ ਗੱਲ ਕਰੀਏ, ਲਗਭਗ 4 ਤੋਂ 5 ਮਹੀਨੇ ਹੋਏ ਨੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਦੀ ਚੋਣ ਲੜੀ ਸੀ ਹਲਕਾ ਮੰਡੀ ਹਿਮਾਚਲ ਤੋਂ। ਪਹਿਲ ਦੇ ਆਧਾਰ ਤੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ। ਉਸ ਤੋਂ ਬਾਅਦ ਉਸ ਨੂੰ ਥੱਪੜ ਵੀ ਪਿਆ ਭੈਣ ਕੁਲਵਿੰਦਰ ਕੌਰ ਕੋਲੋਂ। ਉਸ ਤੋਂ ਬਾਅਦ ਫਿਰ ਉਹ ਵਿਵਾਦਾਂ ਦੇ ਘੇਰੇ ਵਿੱਚ ਘਿਰੀ। ਉਸ ਦੀ ਨਵੀਂ ਬਣੀ ਫਿਲਮ ਜਿਹੜੀ ਹੈ ਐਮਰਜੈਂਸੀ, ਉਸ ਤੇ ਵੀ ਵਿਵਾਦ ਖੜਾ ਹੋਇਆ ਹੈ ਕਿਉਂਕਿ ਸੈਂਸਰ ਬੋਰਡ ਨੇ ਉਸ ਫਿਲਮ ਨੂੰ ਲੈ ਕੇ ਹਰੀ ਝੰਡੀ ਨਹੀਂ ਦਿੱਤੀ ਸੀ। ਹਰੀ ਝੰਡੀ ਮਿਲ ਗਈ ਹੈ। ਕਦੋਂ ਫਿਲਮ ਲੱਗੇਗੀ, ਇਸ ਦਾ ਹਾਲੇ ਬਾਅਦ ਵਿੱਚ ਖੁਲਾਸਾ ਕਰੇਗੀ Kangana Ranaut। ਲੇਕਿਨ ਇਸ ਤੋਂ ਪਹਿਲਾਂ ਕਿ Kangana Ranaut ਆਪਣੀ ਫਿਲਮ ਲਈ ਖੁਸ਼ੀ ਇਜ਼ਹਾਰ ਕਰਦੀ, ਬੜਾ ਵੱਡਾ ਸਦਮਾ ਲੱਗਿਆ ਹੈ Kangana Ranaut ਨੂੰ। ਦੱਸ ਦਈਏ ਕਿ Kangana Ranaut ਇੱਕ ਪਾਸੇ ਵਿਵਾਦਾਂ ਵਿੱਚ ਛਾਈ ਰਹਿੰਦੀ ਹੈ, ਲੜਾਈ ਵਾਲੀ Kangana Ranaut ਕਿਹਾ ਜਾਂਦਾ ਹੈ, ਕਿਉਂਕਿ ਹੁਣ ਰਵਨੀਤ ਬਿੱਟੂ ਨੂੰ ਵੀ ਭਾਰਤੀ ਜਨਤਾ ਪਾਰਟੀ ਦੀ Kangana Ranaut ਕਿਹਾ ਜਾਂਦਾ ਹੈ। ਇਸ ਨੂੰ ਲੈ ਕੇ ਹੁਣ ਇੱਕ ਵੱਡਾ ਬਵਾਲ ਮਚਿਆ ਹੋਇਆ ਹੈ। ਜੇ ਦੱਸ ਦਈਏ Kangana Ranaut ਨੂੰ ਲੈ ਕੇ ਇੱਕ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ ਉਹਨਾਂ ਦੀ ਨਾਨੀ ਦਾ ਜਿਹੜਾ ਦੇਹਾਂਤ ਹੋ ਗਿਆ ਹੈ, ਨਾਨੀ ਉਹਨਾਂ ਦੀ ਪੂਰੇ ਹੋ ਚੁੱਕੇ ਨੇ। ਇਹ ਪੋਸਟ ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾ ਕੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਮੈਂ ਬਹੁਤਾ ਸਮਾਂ ਆਪਦਾ ਨਾਨੀ ਦੇ ਕੋਲ ਸਪੈਂਡ ਕੀਤਾ ਹੈ, ਲੇਕਿਨ ਨਾਨੀ ਦੇ ਮੇਰੇ ਪੂਰੇ ਹੋ ਚੁੱਕੇ ਨੇ, ਅਕਾਲ ਪੁਰਖ ਦੇ ਕੋਲ ਚਲੇ ਗਏ ਨੇ, ਲੇਕਿਨ ਇਹ ਘਾਟਾ ਮੈਨੂੰ ਸਾਰੀ ਜ਼ਿੰਦਗੀ ਰੜਕਦਾ ਰਹੇਗਾ। ਇਹ ਇਸ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ Kangana Ranaut ਨੇ ਇਸ ਵੱਡੇ ਸਦਮੇ ਬਾਰੇ ਆਪਣੇ ਦਰਸ਼ਕਾਂ ਜਾਂ ਜਿਹੜੇ ਰਾਜਨੀਤੀ ਦੇ ਵਿੱਚ ਉਸ ਨੂੰ ਚਾਹੁਣ ਵਾਲੇ ਨੇ ਆਪਣਾ ਦੁੱਖ ਬਿਆਨ ਕੀਤਾ ਹੈ। ਉਹਨੇ ਹਰ ਇੱਕ ਪਲ ਆਪਣੀ ਨਾਨੀ ਦਾ ਯਾਦ ਕੀਤਾ ਕਿ ਕਿਸ ਤਰ੍ਹਾਂ ਨਾਨੀ ਉਸ ਲਈ ਬਹੁਤ ਵਧੀਆ ਖਾਣੇ ਜਾਂ ਤਰ੍ਹਾਂ ਤਰ੍ਹਾਂ ਦੀਆਂ ਡਰੈਸਾਂ ਖਰੀਦਦੀ ਸੀ ਅਤੇ ਨਾਨੀ ਦਾ ਬੜਾ ਯੋਗਦਾਨ ਹੈ ਉਹਦੇ ਸਿਆਸੀ ਕੈਰੀਅਰ, ਸਟੱਡੀ ਕੈਰੀਅਰ ਅਤੇ ਇਸ ਰਾਜਨੀਤਿਕ ਕੈਰੀਅਰ ਦੇ ਵਿੱਚ। ਦੱਸ ਦਈਏ ਕਿ Kangana Ranaut ਨੇ ਸੋਸ਼ਲ ਮੀਡੀਆ ਤੇ ਜਿਹੜੇ ਪਲ ਵਧੀਆ ਬਿਤਾਏ ਹੋਏ ਸੀ ਆਪਣੀ ਨਾਨੀ ਦੇ ਨਾਲ, ਉਹ ਫੋਟੋ ਪਾ ਕੇ ਸੋਸ਼ਲ ਮੀਡੀਆ ਤੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਸੂਤਰ ਦੱਸਦੇ ਨੇ ਕਿ ਬੜਾ ਵੱਡਾ ਸਦਮਾ ਲੱਗਿਆ ਹੈ Kangana Ranaut ਨੂੰ। ਧੰਨਵਾਦ।